ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਜਿਹੜੀ ਵਿਚਾਰ ਹੈ ਨਾ, ਉਹ ਚੱਲ ਰਹੀ ਸੀ ਸਰਹੰਦ ਦਾ ਬਦਲਾ, ਕਿ ਸਿੰਘਾਂ ਨੇ ਸਰਹੰਦ ਦਾ ਬਦਲਾ ਕਿਵੇਂ ਲਿਆ। ਤੇ ਉਹਦੇ ਲਈ ਆਪਾਂ ਇੱਕ ਸਿੰਘ ਦਾ ਜੀਵਨ ਜਿਹੜਾ ਹੈ, ਇੱਕ ਜਰਨੈਲ ਦਾ ਜੀਵਨ ਹੈ ਜਿਹੜਾ, ਉਹ ਵਿਚਾਰਿਆ ਸੀ ਪਹਿਲਾਂ ਬਾਬਾ ਬੰਦਾ ਸਿੰਘ ਬਹਾਦਰ ਦਾ, ਜਿਹਨੇ ਸਿੰਘਾਂ ਨੂੰ ਇੱਕ ਝੰਡੇ ਥੱਲੇ ਇਕੱਠਿਆਂ ਕੀਤਾ, ਜਿਹਨੂੰ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਥਾਪੜਾ ਦੇ ਕੇ ਪੰਜਾਬ ਵੱਲ ਭੇਜਿਆ ਸੀ ਨਾਂਦੇੜ ਦੀ ਧਰਤੀ ਤੋਂ, ਜਿਹਦੀਆਂ ਵਿਚਾਰਾਂ ਆਪਾਂ ਪਿੱਛੇ ਕਰ ਆਏ ਹਾਂ। ਕੁਝ ਲੜੀ ਜੋੜਨ ਵਾਸਤੇ ਆਪਾਂ ਸੰਖੇਪ ਜਿਹੀ ਵਿਚਾਰ ਕਰਦੇ ਹਾਂ ਕਿ ਬਾਬਾ ਬੰਦਾ ਸਿੰਘ ਬਹਾਦਰ ਦਾ ਜਿਹੜਾ ਨਾਮ ਸੀ, ਉਹ ਲਛਮਣ ਦਾਸ ਸੀ ਬਚਪਨ ਦਾ, ਤੇ ਉਹਨਾਂ ਦਾ ਜਨਮ 17 ਅਕਤੂਬਰ 1670 ਈਸਵੀ ਨੂੰ ਰਜੌਰੀ ਪੁੰਛ ਦੇ ਇਲਾਕੇ ਵਿੱਚ, ਜੰਮੂ ਕਸ਼ਮੀਰ ਦੇ ਇਲਾਕੇ ਵਿੱਚ ਹੋਇਆ। 14 ਸਾਲ ਦੀ ਉਮਰ ਵਿੱਚ ਉਹਨਾਂ ਨੇ ਸ਼ਿਕਾਰ ਕੀਤਾ ਹਿਰਨੀ ਦਾ, ਤੇ ਉੱਥੋਂ ਮਨ ਉਪਰਾਮ ਹੋਇਆ। ਤਿੰਨ ਸਾਧੂਆਂ ਦੀ ਉਹਨਾਂ ਨੇ ਸੰਗਤ ਕੀਤੀ, ਪਰ ਉਹਨਾਂ ਦੇ ਮਨ ਨੂੰ ਸ਼ਾਂਤੀ ਨਾ ਮਿਲੀ। ਅਖੀਰ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਬਾਬਾ ਬੰਦਾ ਸਿੰਘ ਬਹਾਦਰ ਦਾ ਜਿਹੜਾ ਨਾਮ ਸੀ, ਉਹ ਉਹਨਾਂ ਸਾਧੂਆਂ ਨੇ ਲਛਮਣ ਦਾਸ ਤੋਂ ਬਦਲ ਕੇ ਮਾਧੋ ਦਾਸ ਵੈਰਾਗੀ ਰੱਖ ਦਿੱਤਾ ਸੀ। ਗੁਰੂ ਗੋਬਿੰਦ ਸਿੰਘ ਸਾਹਿਬ ਨੂੰ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਮਿਲਿਆ, ਮਾਧੋ ਦਾਸ ਮਿਲਿਆ, ਤੇ ਸਤਿਗੁਰਾਂ ਨੇ ਉਹਦੇ ਸ਼ੰਕੇ ਨਿਵਰਤ ਕੀਤੇ। ਜਦੋਂ ਉਹਨੂੰ ਸੱਚ ਦਾ ਦਿਖਾਇਆ, ਉਹਨਾਂ ਨੂੰ ਸੱਚ ਦਾ ਜਿਹੜੀ ਪਹਿਚਾਣ ਕਰਾਈ, ਤੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਇਹ ਯਾਦ ਨਹੀਂ ਰਿਹਾ ਕਿ ਉਹਨਾਂ ਦਾ ਨਾਮ ਕੀ ਹੈ। ਬਾਬਾ ਬੰਦਾ ਸਿੰਘ ਬਹਾਦਰ ਨੇ, ਮਾਧੋ ਦਾਸ ਨੇ ਆਪਣਾ ਸਿਰ ਗੁਰੂ ਸਾਹਿਬ ਜੀ ਦੇ ਚਰਨਾਂ ਤੇ ਰੱਖਿਆ ਤੇ ਅੱਥਰੂਆਂ ਦੇ ਨਾਲ, ਹੰਝੂਆਂ ਦੇ ਨਾਲ ਉਹਦੇ ਅੱਖਾਂ ਦੇ ਵਿੱਚੋਂ ਅੱਥਰੂ ਵਹਿਣ ਲੱਗੇ, ਚਰਨਾਂ ਨੂੰ ਧੋ ਦਿੱਤਾ। ਗੁਰੂ ਸਾਹਿਬ ਨੇ ਕਿਹਾ, "ਸਿਰ ਚੁੱਕ ਭਾਈ, ਤੂੰ ਕੌਣ ਹੈ?" ਤੇ ਬਾਬਾ ਬੰਦਾ ਸਿੰਘ ਬਹਾਦਰ, ਉਹਨੂੰ ਕੋਈ ਨਾਮ ਨਹੀਂ ਯਾਦ ਰਿਹਾ, ਕਹਿਣ ਲੱਗਾ ਕਿ ਮੈਂ ਹੁਣ ਇੱਕ ਬੰਦਾ ਹਾਂ। ਤੇ ਸਤਿਗੁਰੂ ਕਹਿੰਦੇ, "ਕਿਹਦਾ ਬੰਦਾ?" ਕਹਿਣ ਲੱਗਾ, "ਸਤਿਗੁਰੂ, ਮੈਂ ਤੇਰਾ ਬੰਦਾ।" ਤੇ ਸਤਿਗੁਰੂ ਕਹਿੰਦੇ, "ਸਾਡੇ ਬੰਦਿਆਂ ਦੇ ਇਹ ਕੰਮ ਨਹੀਂ ਜੋ ਤੂੰ ਕਰਦਾ ਫਿਰਨਾ ਹੈ। ਕਿਸੇ ਨੂੰ ਤਖਤੇ ਦੇ ਉੱਤੇ ਬਿਠਾਉਣਾ ਤੇ ਉਹਨੂੰ ਪਲਟਾ ਦੇਣਾ, ਇਹ ਸਾਡੇ ਬੰਦਿਆਂ ਦੇ ਕੰਮ ਨਹੀਂ। ਸਾਡੇ ਬੰਦਿਆਂ ਦੇ ਕੰਮ ਇਹ ਨੇ, ਜਿਹੜੇ ਜ਼ਾਲਮ ਹਾਕਮ ਤਖਤਾਂ ਦੇ ਉੱਤੇ ਬੈਠੇ ਨੇ, ਉਹਨਾਂ ਦੇ ਤਖਤਾਂ ਨੂੰ ਪਲਟਾਉਣਾ, ਇਹ ਹੈ ਸਾਡੇ ਬੰਦਿਆਂ ਦਾ ਕੰਮ।" ਤੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਥਾਪੜਾ ਦੇ ਕੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਪੰਜਾਬ ਵੱਲ ਭੇਜਿਆ ਤੇ ਭੇਜਣ ਤੋਂ ਪਹਿਲਾਂ ਉਹਨਾਂ ਨੂੰ ਆਪਣੇ ਭੱਥੇ ਵਿੱਚੋਂ ਪੰਜ ਤੀਰ, ਇੱਕ ਕਿਰਪਾਨ, ਇੱਕ ਨਗਾਰਾ, ਇੱਕ ਨਿਸ਼ਾਨ ਸਾਹਿਬ ਦਿੱਤਾ ਤੇ ਨਾਲ ਪੰਜ ਸਿੰਘ ਦਿੱਤੇ।
ਬਾਬਾ ਵਿਨੋਦ ਸਿੰਘ, ਭਾਈ ਬਾਜ ਸਿੰਘ, ਭਾਈ ਕੰਗ ਸਿੰਘ, ਭਾਈ ਰਣ ਸਿੰਘ ਤੇ ਭਾਈ ਰਾਮ ਸਿੰਘ। ਇਹਨਾਂ ਪੰਜ ਸਿੰਘਾਂ ਨਾਲ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਥਾਪੜਾ ਦੇ ਕੇ ਪੰਜਾਬ ਦੀ ਧਰਤੀ ਵੱਲ ਭੇਜਿਆ ਤੇ ਪੰਜਾਬ ਬਾਬਾ ਬੰਦਾ ਸਿੰਘ ਬਹਾਦਰ 4 ਮਹੀਨਿਆਂ ਦਾ ਸਫ਼ਰ ਤੈਅ ਕਰਕੇ ਪੰਜਾਬ ਦੇ ਇਲਾਕੇ ਵਿੱਚ ਦਿੱਲੀ ਦੇ ਨੇੜੇ ਖਰਖੌਂਡੇ ਨਗਰ ਵਿੱਚ ਪਹੁੰਚਿਆ, ਸੋਨੀਪਤ ਦੇ ਲਾਗੇ। ਤੇ ਉੱਥੇ ਬੈਠ ਕੇ ਉਹਨਾਂ ਨੇ ਸਿੰਘਾਂ ਨੂੰ ਚਿੱਠੀਆਂ ਲਿਖਣੀਆਂ। ਜਿਹੜੇ ਸਿੰਘਾਂ ਨੂੰ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਕਿਹਾ ਸੀ ਨਾ ਕਿ ਇਹਨਾਂ ਘਰਾਣਿਆਂ ਨੂੰ ਚਿੱਠੀਆਂ ਲਿਖਿਓ, ਉੱਥੇ ਚਿੱਠੀਆਂ ਲਿਖੀਆਂ ਗਈਆਂ। ਤੇ ਸਭ ਤੋਂ ਪਹਿਲਾਂ ਜਿਹੜਾ ਘਰਾਣਾ ਆਇਆ ਸੀ, ਉਹ ਆਇਆ ਸੀ ਬਾਬੇ ਆਦਮ ਦਾ, ਭਾਈ ਭਗਤੂ ਦਾ। ਉਹ ਆਇਆ ਸੀ ਭਾਈ ਫਤਿਹ ਸਿੰਘ, ਜੋ ਆਪਾਂ ਕਿਹਾ ਸੀ ਕਿ ਤੁਸੀਂ ਇਹਦਾ ਨਾਮ ਅੱਤ ਜ਼ਰੂਰੀ ਯਾਦ ਰੱਖਣਾ ਹੈ, ਭਾਈ ਭਗਤੂ ਦਾ ਪੋਤਰਾ ਬਾਬਾ ਫਤਿਹ ਸਿੰਘ। ਤੇ ਉਸ ਤੋਂ ਬਾਅਦ ਚ ਦੂਜਾ ਘਰਾਣਾ ਜਿਹੜਾ ਪਹੁੰਚਿਆ ਸੀ, ਉਹ ਭਾਈ ਰੂਪੇ ਦਾ ਪਹੁੰਚਿਆ ਸੀ। ਸਾਧ ਸੰਗਤ ਜੀ, ਉੱਥੇ ਸਿੰਘ ਜੁੜਦੇ ਗਏ ਤੇ ਉੱਥੇ ਫਿਰ ਵਿਚਾਰਾਂ ਹੋਈਆਂ। ਹੁਣ ਵਿਚਾਰਾਂ ਹੋਣੀਆਂ ਸਨ ਕਿ ਸਿੰਘ ਵੀ ਜੁੜ ਗਏ ਨੇ ਤੇ ਇਹਨਾਂ ਦਾ ਖਾਣ ਪਾਣ ਖਾਣ ਲਈ ਪੈਸਾ ਕਿੱਥੋਂ ਆਵੇ। ਅਰਦਾਸ ਕੀਤੀ ਗਈ, ਮਾਇਆ ਵੀ ਆ ਗਈ। ਉੱਥੇ ਵਿਚਾਰਾਂ ਕੀਤੀਆਂ ਗਈਆਂ ਕਿ ਹੁਣ ਐਡੀ ਵੱਡੀ ਹਕੂਮਤ ਦੇ ਨਾਲ ਟੱਕਰ ਲੈਣੀ ਹੈ ਆਪਾਂ, ਹਿੰਦੁਸਤਾਨ ਦੀ ਹਕੂਮਤ ਦੇ ਨਾਲ ਟੱਕਰ ਲੈਣੀ ਹੈ। ਉਹਦੇ ਵਾਸਤੇ ਆਪਣੇ ਕੋਲ ਫੌਜ ਵੀ ਚਾਹੀਦੀ ਹੈ ਤੇ ਫੌਜ ਵਾਸਤੇ ਪੈਸਾ ਵੀ ਚਾਹੀਦਾ ਹੈ, ਉਹਨਾਂ ਦੇ ਖਾਣ ਪੀਣ ਦੇ ਪ੍ਰਬੰਧ ਵਾਸਤੇ। ਤੇ ਕੀਤਾ ਕੀ ਜਾਵੇ? ਉੱਥੇ ਵਿਚਾਰਾਂ ਹੋਈਆਂ ਕਿ ਉਹਨਾਂ ਹਾਕਮਾਂ ਨੂੰ ਲੁੱਟਿਆ ਜਾਵੇ ਜਿਨ੍ਹਾਂ ਨੇ ਲੋਕਾਂ ਨੂੰ ਲੁੱਟਿਆ ਹੈ, ਜਿਨ੍ਹਾਂ ਨੇ ਲੋਕਾਂ ਤੋਂ ਕਰ ਵਸੂਲ ਕੀਤਾ, ਜਿਨ੍ਹਾਂ ਨੇ ਲੋਕਾਂ ਦੇ ਉੱਤੇ ਜ਼ੁਲਮ ਕਰਕੇ ਧਨ ਇਕੱਠਾ ਕੀਤਾ, ਉਹਨਾਂ ਹਾਕਮਾਂ ਤੋਂ ਲੁੱਟ ਖੋਹ ਕੀਤੀ ਜਾਵੇ। ਲੁੱਟ ਖੋਹ ਦੇ ਵਿੱਚ ਧਨ ਵੀ ਲੁੱਟਿਆ ਜਾਏ ਤੇ ਹਥਿਆਰ ਵੀ ਖੋਹੇ ਜਾਣ ਤੇ ਘੋੜੇ ਵੀ ਖੋਹੇ ਜਾਣ। ਇਹ ਵਿਚਾਰਾਂ ਕਰਕੇ ਕੈਂਥਲ ਦੇ ਇਲਾਕੇ ਕੋਲ ਇੱਕ ਛੋਟੀ ਜਿਹੀ ਲੁੱਟ ਕੀਤੀ ਹੈ। ਬਾਬਾ ਬੰਦਾ ਸਿੰਘ ਬਹਾਦਰ ਨੂੰ ਪਤਾ ਲੱਗਿਆ ਕਿ ਇੱਥੋਂ ਕਰ ਵਸੂਲ ਕਰਕੇ, ਇਕੱਠਾ ਕਰਕੇ, ਧਨ ਦੌਲਤ ਇਕੱਠਾ ਕਰਕੇ ਦਿੱਲੀ ਵੱਲ ਲੈ ਕੇ ਜਾ ਰਹੀਆਂ ਨੇ ਫੌਜਾਂ। ਬਾਬਾ ਬੰਦਾ ਸਿੰਘ ਬਹਾਦਰ ਨੇ ਤੇ ਸਿੰਘਾਂ ਨੇ ਰਲ ਕੇ ਉਹਨਾਂ ਤੇ ਹਮਲਾ ਕਰਕੇ ਉਹ ਧਨ ਵੀ ਖੋਹਿਆ, ਉਹਨਾਂ ਦੇ ਕੋਲ ਜੋ ਅਨਾਜ ਸੀ ਉਹ ਵੀ ਖੋਹਿਆ, ਉਹਨਾਂ ਤੋਂ ਘੋੜੇ ਹਥਿਆਰ ਵੀ ਖੋਹੇ ਗਏ। ਤੇ ਉਸ ਤੋਂ ਬਾਅਦ ਚ ਹੁਣ ਵਿਚਾਰਾਂ ਕੀਤੀਆਂ ਗਈਆਂ, ਕਿਉਂਕਿ ਬਦਲਾ ਸਰਹੰਦ ਦਾ ਆਪਣਾ ਜਿਹੜਾ ਸਿਰਲੇਖ ਹੈ ਕਿ ਸਰਹੰਦ ਦੇ ਉੱਤੇ ਜਿਹੜਾ ਹਮਲਾ ਕਰਨਾ, ਉਹ ਮੇਨ ਮਕਸਦ ਹੈ ਬਾਬਾ ਬੰਦਾ ਸਿੰਘ ਬਹਾਦਰ ਦਾ। ਬਦਲਾ ਲੈਣਾ ਹੈ ਬਾਬਾ ਬੰਦਾ ਸਿੰਘ ਬਹਾਦਰ ਨੇ। ਛੋਟੇ ਸਾਹਿਬਜ਼ਾਦਿਆਂ ਦੇ ਉੱਤੇ ਜਿਹੜਾ ਅਤਿਆਚਾਰ ਕੀਤਾ ਨਾ ਵਜ਼ੀਰ ਖਾਨ ਨੇ, ਉਹਦੇ ਤੋਂ ਬਦਲਾ ਲੈਣਾ ਹੈ। ਤੇ ਹੁਣ ਸਰਹੰਦ ਕੋਈ ਛੋਟੀ ਮੋਟੀ ਹਸਤੀ ਨਹੀਂ, ਛੋਟੀ ਮੋਟੀ ਰਿਆਸਤ ਨਹੀਂ।
ਜਿਹੜਾ ਆਪਾਂ ਨੂੰ ਇਤਿਹਾਸ ਮਿਲਦਾ, ਉਹਦੇ ਵਿੱਚ ਲਿਖਿਆ ਮਿਲਦਾ ਹੈ ਕਿ ਸਰਹਿੰਦ, ਇਹਦਾ ਭਾਵ ਸੀ ਕਿ ਹਿੰਦੁਸਤਾਨ ਦਾ ਸਿਰ, ਸਰਹਿੰਦ। ਉਹ ਕਹਿੰਦੇ ਨੇ ਕਿ ਸਰਹੰਦ ਜਿਹੜੀ ਹੈ ਉਹ ਬਹੁਤ ਵੱਡੀ ਰਿਆਸਤ ਹੈ। ਦਿੱਲੀ ਤੋਂ ਬਾਅਦ ਜਿਹੜੀ ਵੱਡੀ ਰਿਆਸਤ ਹੈ ਉਹ ਸਰਹੰਦ ਹੈ। ਕਹਿੰਦੇ ਕਿ ਜੇ ਸਰਹੰਦ ਦਾ ਸਿਰ ਦੁਖਦਾ ਤੇ ਦਿੱਲੀ ਨੂੰ ਬੁਖਾਰ ਚੜ੍ਹ ਜਾਂਦਾ। ਲੋਕਾਂ ਦੇ ਕਹਾਵਤ ਬਣਾਈ ਹੋਈ ਸੀ ਉਸ ਸਮੇਂ ਕਿ ਜੇ ਸਰਹੰਦ ਦਾ ਸਿਰ ਦੁਖਦਾ ਹੈ ਨਾ, ਤੇ ਦਿੱਲੀ ਨੂੰ ਬੁਖਾਰ ਚੜ੍ਹ ਜਾਂਦਾ ਹੈ। ਕਿਉਂ ਕਿ ਰਿਆਸਤ ਬਹੁਤ ਵੱਡੀ ਸੀ, ਇੱਥੋਂ ਜਿਹੜਾ ਕਰ ਜਾਂਦਾ ਸੀ, ਧਨ ਦੌਲਤ ਜਿਹੜਾ ਦਿੱਲੀ ਨੂੰ ਜਾਂਦਾ ਸੀ, ਸਭ ਤੋਂ ਵੱਧ ਇੱਥੋਂ ਜਾਂਦਾ ਸੀ। ਸਰਹੰਦ ਦੇ ਕੋਲ ਸਭ ਤੋਂ ਵੱਧ ਫੌਜ ਸੀ। ਸਰਹੰਦ ਦੇ ਕੋਲ ਸਭ ਤੋਂ ਵੱਧ ਜਿਹੜੇ ਸੂਰਮੇ ਸਨ, ਉਹ ਸਨ ਲੜਨ ਵਾਸਤੇ। ਸਰਹੰਦ ਦੇ ਕੋਲ ਫੌਜ ਵੱਧ ਸੀ, ਹਥਿਆਰ ਵੱਧ ਸਨ, ਤੋਪਾਂ ਵੱਧ ਸਨ। ਹੁਣ ਸਿੰਘਾਂ ਦੇ ਕੋਲ ਕੀ ਸੀ? ਸਿੰਘਾਂ ਦੇ ਕੋਲ ਕੁਝ ਵੀ ਨਹੀਂ। ਉਹਨਾਂ ਦੇ ਕੋਲ ਹੱਥਾਂ 'ਚ ਫੜਨ ਵਾਲੇ ਹਥਿਆਰ, ਤਲਵਾਰਾਂ, ਨੇਜੇ, ਤੀਰ, ਘੋੜੇ ਸਨ। ਹੁਣ ਉੱਥੇ ਵਿਚਾਰਾਂ ਕੀਤੀਆਂ ਗਈਆਂ ਕਿ ਸਰਹੰਦ ਦੇ ਉੱਤੇ ਜੇਕਰ ਸਿੱਧਾ ਜਾ ਕੇ ਬਾਬਾ ਬੰਦਾ ਸਿੰਘ ਬਹਾਦਰ ਹਮਲਾ ਕਰਦਾ ਤੇ ਬਾਹਰੋਂ ਜਿਹੜੀਆਂ ਦੂਜੀਆਂ ਰਿਆਸਤਾਂ ਨੇ ਉਹਨਾਂ ਹਮਲਾ ਕਰਨਾ ਸੀ। ਜਿਹੜਾ ਸਰਹੰਦ ਹੈ ਉਹ ਮਜ਼ਬੂਤ ਬਹੁਤ ਬਣਾਇਆ ਗਿਆ ਸੀ। ਉਦੋਂ ਜਿਹੜੇ ਰਿਆਸਤਾਂ ਬਣਦੀਆਂ ਸਨ, ਉਹਨਾਂ ਦੇ ਦੁਆਲੇ ਉਹ ਦੀਵਾਰਾਂ ਕੱਢ ਕੇ ਉਹਨੂੰ ਕਵਰ ਕਰਦੇ ਹੁੰਦੇ ਸਨ, ਦਰਵਾਜ਼ੇ ਲਾਏ ਜਾਂਦੇ ਹੁੰਦੇ ਸਨ ਕਿ ਬਾਹਰੋਂ ਕੋਈ ਛੇਤੀ ਹਮਲਾ ਨਾ ਕਰੇ। ਇਸੇ ਤਰ੍ਹਾਂ ਵੀ ਜੇਕਰ ਸਰਹੰਦ ਨੇ ਆਪਣੇ ਆਪ ਨੂੰ ਅੰਦਰ ਡੱਕ ਲਿਆ ਤੇ ਬਾਹਰੋਂ ਦੂਜੀਆਂ ਰਿਆਸਤਾਂ ਨੇ ਬਾਹਰੋਂ ਹਮਲਾ ਕਰ ਦਿੱਤਾ ਤੇ ਉਹ ਜੰਗ ਜਿੱਤ ਨਹੀਂ ਸਕਦੇ, ਸਰਹੰਦ ਦਾ ਜਿਹੜਾ ਬਦਲਾ ਉਹ ਪੂਰਾ ਨਹੀਂ ਹੋ ਸਕਦਾ। ਇਸ ਲਈ ਕੀਤਾ ਕੀ ਜਾਏ ਕਿ ਜਿਹੜੀਆਂ ਬਾਹਰਲੀਆਂ ਰਿਆਸਤਾਂ ਨੇ ਨਾ, ਪਹਿਲਾਂ ਉਹਨਾਂ ਦੇ ਉੱਤੇ ਹਮਲਾ ਕਰਕੇ ਸਰਹੰਦ ਦੀਆਂ ਬਾਹਾਂ ਜਿਹੜੀਆਂ ਨੇ ਉਹ ਭੰਨੀਆਂ ਜਾਣ। ਹੁਣ ਵਿਚਾਰ ਹੋਈ ਕਿ ਸਭ ਤੋਂ ਪਹਿਲਾਂ ਜਿਹੜਾ ਹਮਲਾ ਕਰਨਾ ਹੈ, ਉਹ ਕਿੱਥੇ ਕਰਨਾ ਹੈ? ਜੱਲਾਦਾਂ ਦੇ ਸ਼ਹਿਰ ਸਮਾਣੇ ਉੱਤੇ। ਸਮਾਣੇ ਵੱਲ ਨੂੰ ਮੂੰਹ ਕੀਤਾ ਹੁਣ ਸਿੰਘਾਂ ਨੇ। ਜਿਹੜਾ ਸਮਾਣਾ ਉਹ ਵੀ ਕੋਈ ਛੋਟੀ ਮੋਟੀ ਰਿਆਸਤ ਨਹੀਂ, ਇਹ ਹੁਣ ਵਾਲਾ ਸਮਾਣਾ ਨਹੀਂ ਜੋ ਅਸੀਂ ਹੁਣ ਵੇਖਦੇ ਹਾਂ। ਕਹਿੰਦੇ ਕਿ ਜਿਹੜਾ ਸਮਾਣਾ ਹੈ ਨਾ, ਇਹ ਰਾਜਧਾਨੀ ਹੁੰਦੀ ਸੀ ਕਦੇ। 1360 ਤੋਂ ਪਹਿਲਾਂ ਇਹ ਰਾਜਧਾਨੀ ਸੀ ਜਿਹੜਾ ਸਮਾਣਾ ਹੈ, ਤੇ ਫਿਰੋਜ਼ ਸ਼ਾਹ ਤੁਗਲਕ ਨੇ ਸਮਾਣੇ ਨੂੰ ਛੱਡ ਕੇ ਸਰਹੰਦ ਜਾ ਕੇ ਰਹਿਣਾ ਸ਼ੁਰੂ ਕਰ ਦਿੱਤਾ। ਉਦੋਂ ਤੋਂ ਇਹਦੀ ਜਿਹੜੀ ਮਹਾਨਤਾ ਉਹ ਘਟ ਗਈ ਸੀ। ਪਰ ਸਮਾਣੇ ਦੇ ਵਿੱਚ ਬਹੁਤ ਬਹੁਤ ਵੱਡੇ ਹਾਕਮ ਤੇ ਵੱਡੇ ਵੱਡੇ ਧਨਾਢ ਲੋਕ ਰਹਿੰਦੇ ਸਨ। ਸਭ ਤੋਂ ਵੱਡੇ ਜਿਹੜੇ ਜੱਲਾਦ ਸਨ, ਸੈਯਦ ਸਨ, ਉਹ ਸਮਾਣੇ ਵਿੱਚ ਰਹਿੰਦੇ ਸਨ। ਕਹਿੰਦੇ ਕਿ ਸਮਾਣਾ ਕੱਲਾ ਇੱਕ ਐਸੀ ਰਿਆਸਤ ਸੀ ਜਿੱਥੇ 22 ਘਰਾਣੇ ਐਸੇ ਸਨ ਜਿਨ੍ਹਾਂ ਨੂੰ ਪਾਲਕੀ ਦੇ ਵਿੱਚ ਸਫ਼ਰ ਕਰਨ ਦੀ ਮਨਜ਼ੂਰੀ ਮਿਲੀ ਹੋਈ ਸੀ।
22 ਘਰਾਣੇ ਕੱਲੇ ਸਮਾਣੇ ਦੇ ਸਨ ਜਿਨ੍ਹਾਂ ਨੂੰ ਪਾਲਕੀ ਦੇ ਵਿੱਚ ਸਫ਼ਰ ਕਰਨ ਦੀ ਮਨਜ਼ੂਰੀ ਮਿਲੀ ਸੀ। ਹੁਣ ਇੱਥੇ ਕਹਿਣ ਨੂੰ ਗੱਲ ਛੋਟੀ ਜਿਹੀ ਹੋ ਜਾਂਦੀ ਹੈ ਕਿ ਪਾਲਕੀ ਦੇ ਵਿੱਚ ਸਫ਼ਰ ਕਰਨ ਨੂੰ ਭਾਵ ਜਿਵੇਂ ਲਾ ਲਓ ਆਪਾਂ ਕਹਿੰਦੇ ਆ ਕਿ ਕਿਸੇ ਫਲਾਣੇ ਬੰਦੇ ਨੂੰ ਬੱਤੀ ਵਾਲੀ ਗੱਡੀ ਮਿਲੀ ਹੈ। ਉਹ ਕੱਲੇ 22 ਘਰਾਣੇ ਸਮਾਣੇ ਦੇ ਲਾ ਲਓ ਕਿ ਜਿਨ੍ਹਾਂ ਨੂੰ ਬੱਤੀ ਵਾਲੀ ਗੱਡੀ ਮਿਲੀ ਸੀ। ਆਪਾਂ ਕਹਿੰਦੇ ਆ ਨਾ ਬੱਤੀ ਵਾਲੀ ਗੱਡੀ ਮਿਲੀ, ਬੱਤੀ ਵਾਲੀ ਗੱਡੀ ਬੜੀ ਮਿਲਣੀ ਔਖੀ ਹੈ, ਕਿਸੇ ਬੰਦਾ ਅਹੁਦੇ ਤੇ ਪਹੁੰਚਦਾ ਤਾਂ ਜਾ ਕੇ ਮਿਲਦੀ ਹੈ। ਤੇ ਉਹ ਸਮਾਣੇ ਦੇ 22 ਘਰਾਣੇ ਐਸੇ ਸਨ ਜਿਨ੍ਹਾਂ ਦੇ ਕੋਲ ਉਹ 22 ਮੰਜੀਆਂ, 22 ਪਾਲਕੀਆਂ ਸਨ ਜਿਨ੍ਹਾਂ ਦੇ ਵਿੱਚ ਉਹ ਆਉਣ ਜਾਣ ਲੱਗਿਆਂ ਸਫ਼ਰ ਕਰ ਸਕਦੇ ਸਨ, ਹੋਰ ਕਿਸੇ ਨੂੰ ਇਜਾਜ਼ਤ ਨਹੀਂ ਸੀ। ਤੇ ਸਮਾਣੇ ਦੇ 9 ਪਰਗਨੇ, 9 ਮਹੱਲੇ ਸਨ, 9 ਪੱਤੀਆਂ ਸਨ ਉਸ ਸਮੇਂ ਸਮਾਣੇ ਦੀਆਂ। ਤੇ ਸਮਾਣੇ ਦੇ ਜਿਹੜੇ ਧਨਾਢ ਲੋਕ ਸਨ, ਹਾਕਮ ਲੋਕ ਸਨ, ਉਹਨਾਂ ਸਮਾਣੇ ਦੇ ਆਲੇ ਦੁਆਲੇ ਇੱਕ ਦੀਵਾਰ ਕੱਢੀ ਹੋਈ ਸੀ ਤੇ ਦਰਵਾਜ਼ੇ ਲਾਏ ਹੋਏ ਸਨ। ਤੇ ਸਮਾਣੇ ਦੇ ਰਹਿਣ ਵਾਲੇ ਜਿਹੜੇ ਲੋਕ ਸਨ ਨਾ, ਉਹਨਾਂ ਨੂੰ ਇਹ ਭਰੋਸਾ ਸੀ ਕਿ ਸਮਾਣੇ ਦੇ ਉੱਤੇ ਕੋਈ ਹਮਲਾ ਨਹੀਂ ਕਰ ਸਕਦਾ। ਸਮਾਣੇ ਦੇ ਉੱਤੇ ਜੇ ਕੋਈ ਹਮਲਾ ਕਰ ਵੀ ਲੈਂਦਾ ਤੇ ਸਮਾਣੇ ਤੇ ਜਿੱਤ ਨਹੀਂ ਪ੍ਰਾਪਤ ਕਰ ਸਕਦਾ, ਕਿਉਂਕਿ ਸਮਾਣਾ ਸ਼ਹਿਰ ਜਿਹੜਾ ਬਣਾਇਆ ਈ ਐਡਾ ਮਜ਼ਬੂਤ ਗਿਆ ਸੀ। ਹੁਣ ਹੋਇਆ ਕੀ, ਬਾਬਾ ਬੰਦਾ ਸਿੰਘ ਬਹਾਦਰ ਨੇ ਜਦੋਂ ਮੂੰਹ ਕੀਤਾ ਨਾ ਸਮਾਣੇ ਵੱਲ, ਤੇ ਸਮਾਣੇ ਦੇ ਜਿਹੜੇ ਇਲਾਕੇ ਦੇ ਆਸ-ਪਾਸ ਦੇ ਲੋਕ ਨੇ, ਉਹ ਉਹਨਾਂ ਹਾਕਮਾਂ ਤੋਂ, ਸੈਯਦਾਂ ਤੋਂ, ਜਲਾਦਾਂ ਤੋਂ ਦੁਖੀ ਬਹੁਤ ਨੇ। ਕਿਉਂ ਦੁਖੀ ਨੇ? ਜਿਹੜੇ ਉੱਥੋਂ ਦੇ ਹਾਕਮ ਨੇ ਨਾ, ਉਹਨਾਂ ਨੇ ਉਹਨਾਂ ਦੀਆਂ ਜ਼ਮੀਨਾਂ ਜਿਹੜੀਆਂ ਕਬਜ਼ੇ ਕੀਤੀਆਂ ਨੇ, ਲੋਕਾਂ ਤੋਂ ਕੰਮ ਕਰਾਉਂਦੇ ਨੇ ਤੇ ਆਪਣੀ ਮਰਜ਼ੀ ਦੇ ਨਾਲ ਮਜ਼ਦੂਰੀ ਦਿੰਦੇ ਨੇ। ਉੱਥੋਂ ਦੇ ਕਿਸਾਨ ਦੁਖੀ ਬਹੁਤ ਨੇ, ਗਰੀਬ ਲੋਕ ਦੁਖੀ ਬਹੁਤ ਨੇ। ਤੇ ਸਮਾਣੇ ਦੇ ਉੱਤੇ ਹਮਲਾ ਕਰਨਾ, ਸਮਾਣੇ ਲਈ ਦਿਲ ਦੇ ਵਿੱਚ ਜਿਹੜਾ ਉਬਾਲਾ ਸੀ ਉਹ ਇਸ ਲਈ ਸੀ ਕਿਉਂਕਿ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਸ਼ਹੀਦ ਕਰਨ ਵਾਲਾ ਜਲਾਦ ਜਲਾਲੂਦੀਨ ਸੀ ਜਿਹੜਾ ਨਾ, ਜਿਹਨੇ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਨੂੰ ਦਿੱਲੀ ਚਾਂਦਨੀ ਚੌਂਕ ਦੇ ਵਿੱਚ ਸ਼ਹੀਦ ਕੀਤਾ ਸੀ, ਤੁਹਾਨੂੰ ਪਤਾ ਹੋਵੇ, ਉਹ ਜਲਾਲੂਦੀਨ ਜਲਾਦ ਸੀ ਜਿਹੜਾ ਉਹ ਸਮਾਣੇ ਦਾ ਰਹਿਣ ਵਾਲਾ। ਤੇ ਉਸ ਤੋਂ ਬਾਅਦ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਨੂੰ ਕੋਹ ਕੇ ਸ਼ਹੀਦ ਕਰਨ ਵਾਲੇ ਦੋ ਜਲਾਦ ਸ਼ਾਸ਼ਲ ਬੇਗ ਤੇ ਬਾਸ਼ਲ ਬੇਗ, ਜਿਨ੍ਹਾਂ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਕੋਹ ਕੇ ਸ਼ਹੀਦ ਕੀਤਾ, ਸ਼ਾਹ ਰਗ ਵੱਢ ਕੇ ਸ਼ਹੀਦ ਕੀਤਾ, ਉਹ ਸ਼ਾਸ਼ਲ ਬੇਗ ਤੇ ਬਾਸ਼ਲ ਬੇਗ ਵੀ ਸਮਾਣੇ ਦੇ ਰਹਿਣ ਵਾਲੇ ਜਲਾਦ ਨੇ। ਹੁਣ ਬਾਬਾ ਬੰਦਾ ਸਿੰਘ ਬਹਾਦਰ ਨੇ ਜਦੋਂ ਹਮਲਾ ਕੀਤਾ, ਸਮਾਣੇ ਦੇ ਜਿਹੜੇ ਰਹਿਣ ਵਾਲੇ ਲੋਕ ਸਨ, ਹਾਕਮ ਸਨ, ਉਹ ਹੱਸਦੇ ਸਨ ਕਿ ਸਮਾਣੇ ਦੇ ਉੱਤੇ ਉਹ ਹਮਲਾ ਕਰੇਗਾ ਜਿਹੜਾ ਇੱਕ ਮਿਰਗਣੀ ਦੇ ਸ਼ਿਕਾਰ ਤੋਂ ਸੰਨਿਆਸੀ ਹੋ ਗਿਆ ਸੀ, ਜਿਹੜਾ ਇੱਕ ਮਿਰਗਣੀ ਦੇ ਸ਼ਿਕਾਰ ਤੋਂ ਐਸਾ ਉਹਦੇ ਮਨ ਨੂੰ ਠੇਸ ਵੱਜੀ, ਉਹਨੇ ਘਰ-ਬਾਰ ਛੱਡ ਦਿੱਤਾ ਤੇ ਉਹਨੇ ਤੀਰ ਤੇ ਧਨੁਸ਼ ਸੁੱਟ ਦਿੱਤੇ ਸਨ। ਉਹ ਬੰਦਾ ਹਮਲਾ ਕਰੇਗਾ। ਸਿੰਘ, ਕਿਉਂਕਿ ਸਿੰਘ ਆਪਣੇ ਮਨੋਂ ਜਿਹੜੀ ਹਕੂਮਤ ਸੀ ਉਹਨੇ ਮੁਕਾ ਦਿੱਤੇ ਸਨ।
ਉਹ ਲੋਕ ਹੱਸਦੇ ਸਨ। ਤੇ ਬਾਬਾ ਬੰਦਾ ਸਿੰਘ ਬਹਾਦਰ ਨੇ ਐਸੀ ਵਿਉਂਤਬੰਦੀ ਦੇ ਨਾਲ ਸਮਾਣੇ ਦੇ ਉੱਤੇ, ਸਾਧ ਸੰਗਤ ਜੀ, ਹਮਲਾ ਕੀਤਾ। ਕਹਿੰਦੇ ਨੇ ਕਿ 1709, ਸਤੰਬਰ ਕਿਸੇ ਨੇ ਲਿਖਿਆ, ਕਿਸੇ ਨੇ ਨਵੰਬਰ ਲਿਖਿਆ। 1709, ਸੰਨ 1709 ਹੈ। ਕਿਸੇ ਨੇ ਸਤੰਬਰ ਲਿਖਿਆ, ਕਿਸੇ ਨੇ ਨਵੰਬਰ ਲਿਖਿਆ। ਡਾਕਟਰ ਗੰਡਾ ਸਿੰਘ ਨੇ ਲਿਖਿਆ ਨਵੰਬਰ, 11 ਨਵੰਬਰ 1709, 11 ਮੱਘਰ ਸੰਮਤ 1766। ਕਹਿੰਦੇ ਕਿ ਸਮਾਣੇ ਦੇ ਉੱਤੇ ਹਮਲਾ ਕੀਤਾ। ਜਦੋਂ ਬਾਬਾ ਬੰਦਾ ਸਿੰਘ ਬਹਾਦਰ ਨੇ ਤੇ ਬਾਕੀ ਸਿੰਘਾਂ ਨੇ ਹਮਲਾ ਕੀਤਾ, ਐਸੀ ਤੇਜ਼ੀ ਨਾਲ, ਐਸੀ ਰਫ਼ਤਾਰ ਨਾਲ ਹਮਲਾ ਕੀਤਾ ਕਿ ਉਹਨਾਂ ਨੂੰ ਉਹ ਜਿਹੜੇ ਦਰਵਾਜ਼ੇ ਲਾਏ ਸੀ, ਉਹ ਬੰਦ ਕਰਨ ਦਾ ਟਾਈਮ ਨਹੀਂ ਦਿੱਤਾ। ਜਦੋਂ ਸਿੰਘ ਅੰਦਰ ਵੜ ਗਏ ਸਮਾਣੇ ਦੇ ਵਿੱਚ ਤੇ ਹੁਣ ਲੱਗੇ ਸਮਾਣੇ ਨੂੰ ਢਾਹ ਢੇਰੀ ਕਰਨ। ਪਰ ਇੱਕ ਗੱਲ ਕਹਿਣੀ ਭੁੱਲ ਗਿਆ ਮੈਂ ਕਿ ਉਦੋਂ ਪਹਿਲਾਂ ਬਾਬਾ ਬੰਦਾ ਸਿੰਘ ਬਹਾਦਰ ਨੇ ਸਿੰਘਾਂ ਨੂੰ, ਸਿੱਖਾਂ ਨੂੰ ਇਹ ਕਿਹਾ ਕਿ ਕਿਸੇ ਬਜ਼ੁਰਗ ਉੱਤੇ, ਕਿਸੇ ਬੱਚੇ ਦੇ ਉੱਤੇ ਜ਼ੁਲਮ ਨਹੀਂ ਹੋਣਾ ਚਾਹੀਦਾ, ਜੌਹਰ ਨਹੀਂ ਵਿਖਾਉਣਾ, ਤਾਕਤ ਨਹੀਂ ਵਿਖਾਉਣੀ, ਕਿਸੇ ਧੀ ਭੈਣ ਦੀ ਬੇਪੱਤੀ ਨਹੀਂ ਹੋਣੀ ਚਾਹੀਦੀ। ਉਹ ਜਦੋਂ ਗਏ ਨੇ, ਉਹਨਾਂ ਹਮਲਾ ਕੀਤਾ। ਹੁਣ ਸਮਾਣੇ ਦੀਆਂ ਜਿਹੜੀਆਂ ਗਲੀਆਂ ਸਨ, ਉਹਨਾਂ ਦੇ ਵਿੱਚ ਖੂਨ ਦੀਆਂ ਭਰੀਆਂ ਉਹ ਨਾਲੀਆਂ ਚੱਲਣ ਲੱਗੀਆਂ, ਤਲਵਾਰਾਂ ਚੱਲਣ ਲੱਗੀਆਂ, ਨੇਜੇ ਚੱਲਣ ਲੱਗੇ। ਬਹੁਤ ਘਮਾਸਾਨ ਦਾ ਯੁੱਧ ਲੜਿਆ। ਉੱਥੋਂ ਦੇ ਹਾਕਮ ਸਨ ਜਿਹੜੇ ਚੜ੍ਹ ਚੜ੍ਹ ਕੇ ਲੜਦੇ ਰਹੇ ਨੇ, ਕਿਉਂਕਿ ਸੂਰਮੇ ਬਹੁਤ ਸਨ, ਸੈਯਦ ਸਨ, ਜੱਲਾਦ ਸਨ, ਉਹ ਮਾਰਨੋਂ ਕਿਸੇ ਨੂੰ ਡਰਦੇ ਨਹੀਂ ਸਨ। ਉਹਨਾਂ ਦੇ ਦਿਲ ਦੇ ਵਿੱਚ ਵਹਿਮ ਨਹੀਂ ਸੀ, ਰਹਿਮ ਨਾਂ ਦਾ ਉਹਨਾਂ ਦੇ ਦਿਲ ਵਿੱਚ ਕੋਈ ਹੈ ਹੀ ਨਹੀਂ ਸੀ, ਕਿਉਂਕਿ ਜੱਲਾਦ ਸਨ ਉਹ, ਸੈਯਦ ਸਨ ਉੱਥੋਂ ਦੇ। ਉਹ ਜਦੋਂ ਲੜੇ ਨੇ, ਬਹੁਤ ਜੋਸ਼ ਦੇ ਨਾਲ ਉਹ ਵੀ ਲੜੇ ਤੇ ਇੱਧਰੋਂ ਸਿੰਘ ਲੜੇ। ਸਿੰਘਾਂ ਦੇ ਅੱਗੇ ਜਦੋਂ ਨਾ ਟਿਕ ਸਕੇ, ਉਹ ਜਿਹੜੇ ਵੱਡੇ ਲੋਕ ਸਨ, ਹਾਕਮ ਸਨ, ਉਹਨਾਂ ਨੇ ਆਪਣੀਆਂ ਇਮਾਰਤਾਂ ਦੇ ਵਿੱਚ, ਆਪਣਿਆਂ ਕਿਲ੍ਹਿਆਂ ਦੇ ਵਿੱਚ, ਆਪਣੇ ਘਰਾਂ ਦੇ ਵਿੱਚ ਆਪਣੇ ਆਪ ਨੂੰ ਡੱਕ ਕੇ ਤੇ ਉੱਪਰੋਂ ਹਮਲਾ ਕਰਨਾ ਸ਼ੁਰੂ ਕਰ ਦਿੱਤਾ। ਉੱਪਰੋਂ ਤੀਰ ਚਲਾਉਣੇ ਤੇ ਹੋਰ ਬੜਾ ਕੁਛ ਇਦਾਂ ਦਾ ਹਮਲਾ ਹੋਇਆ। ਹੁਣ ਬਾਹਰੋਂ ਪੇਸ਼ ਨਹੀਂ ਸੀ ਜਾਂਦੀ। ਆਖਰਕਾਰ ਜਿਹੜੇ ਸਿੰਘ ਸਨ ਤੇ ਬਾਬਾ ਬੰਦਾ ਸਿੰਘ ਬਹਾਦਰ ਸਨ, ਉਹਨਾਂ ਦੀਆਂ ਜਿਹੜੀਆਂ ਹਵੇਲੀਆਂ ਸਨ, ਇਮਾਰਤਾਂ ਸਨ, ਉਹਨਾਂ ਨੂੰ ਅੱਗ ਲਾ ਦਿੱਤੀ। ਹੁਣ ਮੁਸਲਮਾਨ ਨੇ ਜਿਹੜੇ ਮੁਗਲ ਨੇ, ਉਹ ਅੱਗ ਵਿੱਚ ਜੇ ਕੋਈ ਸੜ ਕੇ ਮਰ ਜੇ ਤੇ ਉਹਨੂੰ ਮਾੜਾ ਬਹੁਤ ਗਿਣਦੇ ਨੇ। ਤੇ ਇਸ ਲਈ ਉਹ ਕਹਿੰਦੇ ਕਿ ਜਦੋਂ ਭਾਂਬੜ ਮੱਚਣ ਲੱਗੇ ਨਾ, ਤੇ ਹੁਣ ਉਹ ਕਹਿੰਦੇ ਕਿ ਇਹ ਦੋਜ਼ਖ ਦੀ ਅੱਗ ਲੱਗ ਗਈ ਹੈ। ਹੁਣ ਉਹਦੇ ਵਿੱਚ ਸੜਨਾ ਨਹੀਂ ਚਾਹੁੰਦੇ। ਜੇ ਬਾਹਰ ਆਉਂਦੇ ਨੇ ਤੇ ਬਾਹਰ ਸਿੰਘਾਂ ਦੇ ਬਰਛੇ, ਸਿੰਘਾਂ ਦੀਆਂ ਤਲਵਾਰਾਂ ਉਹਨਾਂ ਦਾ ਇੰਤਜ਼ਾਰ ਕਰ ਰਹੀਆਂ ਨੇ।
ਸਮਾਣੇ ਦਾ ਮਲੀਆ ਮੇਟ ਕਰ ਦਿੱਤਾ। ਜਿਹੜੀਆਂ ਦੀਵਾਰਾਂ ਕੱਢੀਆਂ ਹੋਈਆਂ ਸੀ ਕਿ ਸਮਾਣੇ ਦੇ ਉੱਤੇ ਕੋਈ ਹਮਲਾ ਨਹੀਂ ਕਰ ਸਕਦਾ, ਬਾਬਾ ਬੰਦਾ ਸਿੰਘ ਬਹਾਦਰ ਤੇ ਸਿੰਘਾਂ ਨੇ ਉਹ ਦੀਵਾਰਾਂ ਉਹ ਢਹਿ ਢੇਰੀ ਕਰ ਦਿੱਤੀਆਂ, ਇਮਾਰਤਾਂ ਵੱਡੀਆਂ ਵੱਡੀਆਂ ਕਿਲ੍ਹੇ ਉਹ ਢਹਿ ਢੇਰੀ ਕਰ ਦਿੱਤੇ। ਸਾਧ ਸੰਗਤ ਜੀ, ਸਮਾਣੇ ਦੇ ਉੱਤੇ ਐਸਾ ਜ਼ੋਰਦਾਰ ਹਮਲਾ ਕੀਤਾ ਸਿੰਘਾਂ ਨੇ ਤੇ ਉੱਥੋਂ ਦੇ ਸੈਯਦ ਸਨ ਜਿਹੜੇ ਜਲਾਲੂਦੀਨ, ਸ਼ਾਸ਼ਲ ਬੇਗ ਤੇ ਬਾਸ਼ਲ ਬੇਗ ਜਿਹੜੇ ਜੱਲਾਦ ਸਨ, ਜਿਨ੍ਹਾਂ ਨੇ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਨੂੰ ਕੋਹ ਕੇ ਸ਼ਹੀਦ ਕੀਤਾ ਸੀ, ਉਹਨਾਂ ਨੂੰ ਮਾਰ ਮੁਕਾਇਆ, ਉਹਨਾਂ ਨੂੰ ਭੇਜ ਦਿੱਤਾ ਨਰਕਾਂ ਦੇ ਵੱਲ। ਇਸ ਜਿਹੜੀ ਇਹ ਲੜਾਈ ਹੋਈ ਹੈ, ਇਹ ਯੁੱਧ ਹੋਇਆ, ਇਸ ਯੁੱਧ ਦੇ ਵਿੱਚ ਬਾਬਾ ਫਤਿਹ ਸਿੰਘ ਹੈ ਜਿਹੜਾ, ਉਹਨੇ ਬਹੁਤ ਜੌਹਰ ਵਿਖਾਏ ਨੇ। ਜਿਹੜਾ ਆਪਾਂ ਕਿਹਾ ਸੀ ਕਿ ਇਹਨਾਂ ਦਾ ਨਾਮ ਯਾਦ ਰੱਖਣਾ ਅਤਿ ਜ਼ਰੂਰੀ ਹੈ। ਬਾਬਾ ਫਤਿਹ ਸਿੰਘ ਨੇ ਐਸੇ ਜੌਹਰ ਵਿਖਾਏ ਉਸ ਲੜਾਈ ਦੇ ਵਿੱਚ, ਉਸ ਯੁੱਧ ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਖੁਸ਼ ਹੋ ਗਿਆ ਬਾਬਾ ਫਤਿਹ ਸਿੰਘ ਤੋਂ। ਤੇ ਜਦੋਂ ਇਹ ਲੜਾਈ ਹੋ ਗਈ, ਉਹ ਘਰਾਣੇ ਮੁੱਕ ਗਏ, ਸਿੰਘ ਫਿਰ ਰਹੇ ਨੇ ਗਲੀਆਂ ਦੇ ਵਿੱਚ, ਕਹਿੰਦੇ ਕਿ ਕੁਝ ਕੁ ਔਰਤਾਂ ਤੇ ਬਜ਼ੁਰਗ ਆਏ ਬਾਬਾ ਬੰਦਾ ਸਿੰਘ ਬਹਾਦਰ ਕੋਲ, ਹੱਥ ਜੋੜ ਕੇ ਕਹਿੰਦੇ ਕਿ ਸਾਡਾ ਕੋਈ ਕਸੂਰ ਨਹੀਂ, ਸਾਨੂੰ ਮਾਫ ਕਰ ਦਿੱਤਾ ਜਾਏ। ਤੇ ਉੱਥੇ ਬਾਬਾ ਬੰਦਾ ਸਿੰਘ ਬਹਾਦਰ ਨੇ ਲੜਾਈ ਜਿਹੜੀ ਹੈ, ਯੁੱਧ ਹੈ ਜਿਹੜਾ, ਉਹ ਰੋਕ ਦਿੱਤਾ। ਪਰ ਇੱਕ ਗੱਲ ਕਹਿਣੀ ਬਣਦੀ ਹੈ ਕਿ ਨਾ ਕਿਸੇ ਬਜ਼ੁਰਗ ਦੇ ਉੱਤੇ, ਨਾ ਕਿਸੇ ਔਰਤ ਦੇ ਉੱਤੇ ਤੇ ਨਾ ਕਿਸੇ ਬੱਚੇ ਦੇ ਉੱਤੇ ਕੋਈ ਜ਼ੁਲਮ ਨਹੀਂ ਕੀਤਾ ਗਿਆ ਤੇ ਉੱਥੋਂ ਦੀਆਂ ਮਸੀਤਾਂ ਢਾਹੀਆਂ ਨਹੀਂ ਗਈਆਂ। ਸਮਾਣੇ ਦੀ ਕਿਸੇ ਵੀ ਧਾਰਮਿਕ ਮਸੀਤ ਨੂੰ ਨੁਕਸਾਨ ਨਹੀਂ ਪਹੁੰਚਾਇਆ ਸਿੰਘਾਂ ਵੱਲੋਂ, ਕਿਉਂਕਿ ਸਿੱਖ ਕੌਮ ਜਿਹੜੀ ਹੈ ਉਹ ਕਿਸੇ ਧਰਮ ਦੇ ਖਿਲਾਫ ਨਹੀਂ। ਉਹ ਯੁੱਧ ਲੜਦੀ ਹੈ, ਉਹ ਜੰਗ ਲੜਦੀ ਹੈ ਤੇ ਇੱਕ ਜ਼ਾਲਮ ਹਕੂਮਤ ਦੇ ਖਿਲਾਫ ਤੇ ਲੜਦੀ ਹੈ ਤੇ ਲੜਦੀ ਰਹੇਗੀ। ਅੱਜ ਵੀ ਲੜਦੇ ਨੇ। ਸਾਡੀ ਜੰਗ ਹੈ ਜਿਹੜਾ, ਸਾਡੀ ਲੜਾਈ ਹੁੰਦੀ ਹੈ, ਉਹ ਕਿਸੇ ਧਰਮ ਦੇ ਖਿਲਾਫ ਨਹੀਂ ਹੁੰਦੀ। ਸਾਧ ਸੰਗਤ ਜੀ, ਬਾਬਾ ਬੰਦਾ ਸਿੰਘ ਬਹਾਦਰ ਨੇ ਜਿਹੜਾ ਸਮਾਣਾ ਸੀ, ਉਹਦਾ ਹਾਕਮ ਜਿਹੜਾ, ਅਹੁਦੇਦਾਰ ਜਿਹੜਾ, ਉਹਦੇ ਤਖਤ ਤੇ ਬਿਠਾਇਆ ਬਾਬਾ ਫਤਿਹ ਸਿੰਘ ਨੂੰ। ਬਾਬਾ ਫਤਿਹ ਸਿੰਘ ਨੂੰ ਸਮਾਣੇ ਦਾ ਅਹੁਦੇਦਾਰ ਥਾਪ ਦਿੱਤਾ, ਨੌ ਪਰਗਨੇ ਉਹਦੇ ਹਵਾਲੇ ਕਰ ਦਿੱਤੇ। ਬਾਬਾ ਫਤਿਹ ਸਿੰਘ ਦਾ ਨਾਮ ਯਾਦ ਰੱਖਣਾ ਅਤਿ ਜ਼ਰੂਰੀ ਹੈ ਸਾਧ ਸੰਗਤ ਜੀ, ਇਹ ਅੱਗੇ ਵੀ ਇਹਦਾ ਜ਼ਿਕਰ ਆਵੇਗਾ। ਇੱਥੇ ਹੋਇਆ ਸਮਾਣੇ ਦਾ ਹਮਲਾ, ਸਮਾਣੇ ਨੂੰ ਜਿੱਤਿਆ। ਇੱਥੇ ਬਾਬਾ ਬੰਦਾ ਸਿੰਘ ਬਹਾਦਰ ਕੁਝ ਕੁ ਦਿਨ ਰਿਹਾ ਤੇ ਉਸ ਤੋਂ ਬਾਅਦ 'ਚ ਅੱਗੇ ਚੱਲਿਆ। ਅੱਗੇ ਫਿਰ ਸੰਧੌਰੇ ਤੇ ਕਿਵੇਂ ਹਮਲਾ ਕੀਤਾ, ਕਿਵੇਂ ਸੰਧੌਰੇ ਨੂੰ ਜਿੱਤਿਆ, ਰਾਹ ਦੇ ਵਿੱਚ ਹੋਰ ਕਿਹੜੀਆਂ-ਕਿਹੜੀਆਂ ਔਕੜਾਂ ਆਈਆਂ, ਕਿੱਥੇ-ਕਿੱਥੇ ਮੱਲਾਂ ਮਾਰੀਆਂ ਗਈਆਂ ਸਿੰਘਾਂ ਵੱਲੋਂ, ਉਹ ਅਗਲੀਆਂ ਵਿਚਾਰਾਂ ਸਾਧ ਸੰਗਤ ਜੀ ਆਪਾਂ ਅੱਗੇ ਕਰਾਂਗੇ। ਇੰਨੀਆਂ ਹੋਈਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਿਸ਼ ਕਰਨੀ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਕਿਰਪਾ ਕਰਨ, ਮਿਹਰ ਕਰਨ, ਅੱਗੇ ਸਮਾਂ ਬਖਸ਼ਿਸ਼ ਕਰਨ ਤੇ ਆਪਾਂ ਅੱਗੇ ਦੀਆਂ ਵਿਚਾਰਾਂ ਫਿਰ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।